ਜਦੋਂ ਆਪਾਂ ਨੂੰ ਪਤਾ ਸਮੇਂ ਤੋਂ ਪਹਿਲਾਂ ਕੁਛ ਨਹੀਂ ਹੋਣਾ, ਫਿਰ ਚਿੰਤਾ ਕਾਹਦੀ ਕਰਨੀ ਹੈ? ਹਾਲੇਲੂਇਆ। ਜਦੋਂ ਉਹਦਾ ਸੱਚਮੁੱਚ ਉਹਦਾ ਟਾਈਮ ਆ ਗਿਆ, ਉਹਨੂੰ ਦੇਣਾ ਉਹਨੇ ਆਪਾਂ ਨੂੰ, ਉਦੋਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾਗਾ। ਹਾਲੇਲੂਇਆ। ਸਭ ਕੁਛ ਛੱਡ ਦਿਆ ਕਰੋ ਪਰਮੇਸ਼ਰ ਤੇ, ਕੁਛ ਵੀ ਹੋਈ ਜਾਵੇ ਪਰਮੇਸ਼ਰ ਤੇ ਛੱਡ ਦਿਆ ਕਰੋ। ਪਰਮੇਸ਼ਰ ਮੈਨੂੰ ਪਤਾ ਵੈ ਤੂੰ ਮੇਰੇ ਨਾਲ ਹੈ, ਤੂੰ ਮੇਰਾ ਸਹਾਈ ਹੈ, ਤੂੰ ਮੇਰਾ ਹੱਥ ਫੜਿਆ, ਮੈਨੂੰ ਨਹੀਂ ਡੁੱਬਣ ਦੇਵੇਂਗਾ। ਹਾਲੇਲੂਇਆ। ਤੇ ਜੇ ਮੇਰੀ ਮੇਰੀ ਕਰੀ ਚੱਲਾਂਗੇ, ਮੈਂ ਹੀ ਕਰ ਲੂੰ, ਮੈਂ ਹੀ ਕਰ ਲੂੰ, ਮੈਂ ਨਾਲ ਕੁਛ ਨਹੀਂ ਹੋਣਾ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਫਿਰ ਉਹ ਪਾਸੇ ਹੋ ਕੇ ਬਹਿ ਜਾਂਦਾ, ਕਹਿੰਦਾ ਤੂੰ ਆਪਦਾ ਜ਼ੋਰ ਲਾ। ਜਦੋਂ ਆਪਾਂ ਸਭ ਕੁਝ ਉਹ 'ਤੇ ਛੱਡ ਦਿੰਦੇ ਹਾਂ ਤੇ ਪਰਮੇਸ਼ਰ ਆਪੇ ਹੀ ਕੰਮ ਕਰਦਾ ਵੈ। ਹਾਲੇਲੂਇਆ। ਚੰਗਾ ਕੰਮ ਕੋਈ ਆਪਾਂ ਨੂੰ ਚੰਗਾ ਕੁਛ ਕਹਿੰਦਾ ਤਾਂ ਵੀ ਪਰਮੇਸ਼ਰ ਨੂੰ ਦੱਸਿਆ ਕਰੋ, ਪਰਮੇਸ਼ਰ ਅੱਜ ਮੈਨੂੰ ਫਲਾਣੇ ਨੇ ਚੰਗਾ ਕੰਮ ਆ ਮੈਨੂੰ ਚੰਗਾ ਕਿਹਾ ਸੀਗਾ। ਮਾੜਾ ਕਹਿੰਦਾ ਤਾਂ ਵੀ ਕਹਿ ਦਿਆ ਕਰੋ ਪਰਮੇਸ਼ਰ ਨੂੰ। ਉਹ ਸਭ ਕੁਛ ਪਰਮੇਸ਼ਰ ਕਰਨ ਦੀ ਤਾਕਤ ਰੱਖਦਾ। ਹਾਲੇਲੂਇਆ। ਟਾਈਮ ਰੱਖਿਆ ਪਰਮੇਸ਼ਰ ਦਾ, ਉਹ ਕਹਿੰਦਾ ਤੂੰ ਚੁੱਪ ਰਹੀਂ, ਤੇਰਾ ਬਦਲਾ ਮੈਂ ਲਊਂਗਾ। ਹਾਲੇਲੂਇਆ। ਜੇ ਆਪਾਂ ਹੀ ਲੜਨ ਲੱਗ ਗਏ ਤਾਂ ਫਿਰ ਬਦਲਾ ਪਰਮੇਸ਼ਰ ਨੇ ਕਿੱਥੇ ਲੈਣਾ? ਤੂੰ ਹੀ ਲੜ ਕੇ ਦੇਖ ਲੈ। ਹਾਲੇਲੂਇਆ। ਆਪਾਂ ਨਹੀਂ ਕੁਛ ਕਹਿਣਾ, ਆਪਾਂ ਪਰਮੇਸ਼ਰ ਨੂੰ ਦੱਸਣਾ, ਪਰਮੇਸ਼ਰ ਜੀ ਫਲਾਨੇ ਨੇ ਮੈਨੂੰ ਇਸ ਟਾਈਮ ਆਹ ਗੱਲ ਕਹੀ ਸੀ, ਪਰਮੇਸ਼ਰ ਮੈਂ ਤੈਨੂੰ ਦੱਸਣ ਲੱਗਾ, ਪਰਮੇਸ਼ਰ ਤੂੰ ਜਾਣੇ ਤੇ ਅਗਲਾ ਜਾਣੇ। ਹਾਲੇਲੂਇਆ। ਆਪਾਂ ਕਿਸੇ ਨਾਲ ਨਹੀਂ ਲੜਨਾ। ਆਪਣੀ ਲੜਾਈ ਕਿਹਦੇ ਨਾਲ ਹੈ? ਸ਼ੈਤਾਨਾਂ ਦੇ ਨਾਲ ਹੈ। ਲਹੂ ਮਾਸ ਨਾਲ ਨਹੀਂ ਆਪਣੀ ਲੜਾਈ। ਹਾਲੇਲੂਇਆ। ਆਪਣੀ ਤਾਂ ਆਪਦੇ, ਆਪਾਂ ਤਾਂ ਆਪਦੇ ਨਾਲ ਲੜਨੀ ਆ, ਆਪਦੇ ਸਰੀਰਾਂ ਨਾਲ, ਜਿਹੜਾ ਆਪਾਂ ਨੂੰ ਰੋਗ ਲੱਗੇ ਆ। ਹਾਲੇਲੂਇਆ। ਉਹ ਪਰਮੇਸ਼ਰ ਨਾਲ ਦੱਸਣਾ, ਪਰਮੇਸ਼ਰ ਜੀ ਮੇਰਾ ਰੋਗ ਨਹੀਂ ਵੱਡਾ, ਮੈਨੂੰ ਪਤਾ ਪਰਮੇਸ਼ਰ ਤੂੰ ਵੱਡਾ ਵੈਂ। ਹਾਲੇਲੂਇਆ। ਪਰਮੇਸ਼ਰ ਮੇਰੀ ਬਿਮਾਰੀ ਨਹੀਂ ਵੱਡੀ, ਮੇਰੇ ਕਰਜ਼ੇ ਨਹੀਂ ਵੱਡੇ, ਮੈਨੂੰ ਪਤਾ ਤੂੰ ਵੱਡਾ ਵੈਂ। ਹਾਲੇਲੂਇਆ। ਆਪਾਂ ਤਾਂ ਆਪਦੇ ਲਈ ਲੜਨਾ, ਆਪਾਂ ਕਿਸੇ ਲਈ ਥੋੜ੍ਹੀ ਲੜਨਾ ਵੈਂ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਹੱਲ ਕਰਦਾ ਵੈ। ਜੇ ਉਹਨੇ ਆਪਾਂ ਨੂੰ ਚੁਣਿਆ ਵੈ ਤੇ ਆਪਣਾ ਹੱਲ ਵੀ ਉਸੇ ਕੋਲੇ ਹੀ ਹੈ। ਹਰ ਇੱਕ ਮੁਸ਼ਕਲ ਦਾ ਹੱਲ ਕਿਹਦੇ ਕੋਲੇ ਹੈ? ਪਰਮੇਸ਼ਰ ਦੇ ਕੋਲੇ ਹੈ। ਹਾਲੇਲੂਇਆ। ਉਹ ਕਹਿੰਦਾ ਤੇਰੀਆਂ ਲੜਾਈਆਂ ਨਹੀਂ, ਕਹਿੰਦਾ ਮੇਰੀਆਂ, ਕਹਿੰਦਾ ਮੈਂ ਹੀ ਲੜੂੰਗਾ। ਹਾਲੇਲੂਇਆ। ਪਰਮੇਸ਼ਰ ਸੱਚਮੁੱਚ ਜਦੋਂ ਆਪਾਂ ਨੂੰ ਕਹਿੰਦਾ ਆਪਾਂ ਉਹਦੇ ਕੀ ਹੈ, ਉਹ ਕਹਿੰਦਾ ਜਿਹੜਾ ਕੋਈ ਮੇਰੇ ਚੁਣਿਆ ਹੋਇਆਂ ਨੂੰ ਕੋਈ ਕੁਛ ਕਹਿੰਦਾ ਵੈ, ਉਹ ਮੇਰੀ ਅੱਖ ਦੀ ਕਾਕੀ, ਜੋ ਜੇ ਮੇਰੀ ਅੱਖ ਨੂੰ ਕਿਸੇ ਨੇ ਛੂਹ ਲਿਆ, ਕਹਿੰਦਾ ਉਹੋ ਜਿਹਾ ਮੇਰੇ ਚੁਣਿਆ ਹੋਇਆਂ ਨੂੰ ਛੂਹ ਲਿਆ। ਹਾਲੇਲੂਇਆ। ਪਰਮੇਸ਼ਰ ਦੀ ਆਪਾਂ ਅੱਖ ਨੂੰ ਛੂਹ ਲਾਂਗੇ? ਨਹੀਂ। ਉਹ ਕਹਿੰਦਾ ਤੁਸੀਂ ਮੇਰੇ ਚੁਣੇ ਹੋਏ ਆ, ਮੈਂ ਆਪਾਂ ਨੂੰ ਆਪਦੀ ਅੱਖ ਦੀ ਕਾਕੀ ਵਾਂਗੂ ਜਾਣਦਾ। ਹਾਲੇਲੂਇਆ। ਉਹ ਕਹਿੰਦਾ ਜਿਹੜਾ ਮੇਰੇ ਚੁਣਿਆ ਹੋਇਆਂ ਨੂੰ ਕੁਛ ਕਹਿੰਦਾ ਵੈ ਤੇ ਕਹਿੰਦਾ ਉਹਦਾ ਨਾਲ ਮੈਂ ਉਹਦਾ ਨਿਆਂ ਮੈਂ ਕਰਨਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸਭ ਕੁਛ ਪਰਮੇਸ਼ਰ 'ਤੇ ਛੱਡ ਦਿਓ। ਜਦੋਂ ਆਪਾਂ ਨੂੰ ਪਤਾ ਆਪਣੇ ਕੋਲੇ ਤਾਕਤ ਹੈ ਨਹੀਂ ਗੀ, ਤਾਕਤ ਕਿਹਦੀ ਹੈ? ਪਰਮੇਸ਼ਰ ਦੀ ਹੈ। Hallelujah, hallelujah. ਆਪਾਂ ਕੋਈ ਹਥਿਆਰ ਥੋੜ੍ਹੀ ਚੱਕਣੇ ਲੋਕਾਂ ਨਾਲ ਲੜਨ ਨੂੰ, ਆਪਣੇ ਕੋਲੇ ਆਦੇ ਪਏ ਆਪਣਾ ਹਥਿਆਰ। ਹਾਲੇਲੂਇਆ। ਬਾਈਬਲ ਹਥਿਆਰ ਆ, ਬਚਨ ਕੱਢਿਆ ਕਰੋ, ਬਚਨਾਂ ਨਾਲ ਆਪਾਂ ਸਭ ਕੁਛ ਹੀ ਕਰ ਸਕਦੇ ਹਾਂ। ਹਾਲੇਲੂਇਆ। ਆਪਾਂ ਨੂੰ ਤਾਂ ਇੱਕ ਹਾਲੇਲੂਇਆ ਦਾ ਨਾਅਰਾ ਹੀ ਲਾ ਦਈਏ, ਉਹ ਸਵਰਗਾਂ ਤੀਕਰ ਪਹੁੰਚ ਗਿਆ ਤਾਂ ਉਸੇ ਨਾਲ ਹੀ ਪਰਮੇਸ਼ਰ ਕੁਛ ਨਾ ਕੁਛ ਕਰ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਦੀਵਾਰ ਢਾਈ ਸੀ ਜਰੀਹੋ ਦੀ। ਹਾਲੇਲੂਇਆ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸੱਤ, ਉਹ ਕਹਿੰਦੇ ਤੂੰ ਸੱਤ ਕਹਿੰਦੇ ਤੇ ਪਿੱਛੇ ਐਂ ਗੇੜੇ ਕੱਢਿਓ ਤੇ ਪਹਿਲਾਂ ਹਾਲੇਲੂਇਆ ਇੱਕ ਇੱਕ ਵਾਰੀ ਕਹਿਣਾ, ਫਿਰ ਸੱਤ ਵਾਰ ਨਾਅਰੇ ਇਕੱਠੇ ਹੀ ਲਾਉਣੇ ਆ, ਤੇ ਉਸੇ ਟਾਈਮ ਦੀਵਾਰ ਡਿੱਗ ਪਈ। ਹਾਲੇਲੂਇਆ। ਉਹ ਡਿੱਗੀ ਉੱਧਰ ਨੂੰ ਡਿੱਗੀ ਜਿੱਧਰ ਨੂੰ ਡਿੱਗਣ ਚ ਦੂਜੇ ਪਾਸੇ ਡਿੱਗੀ ਵੀ ਆਉਣਾ ਕਿ ਇਹਨਾਂ ਨੇ ਧੱਕਾ ਮਾਰਿਆ ਸੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਸਾਰਾ ਕੁਛ ਕਰਨ ਦੀ ਤਾਕਤ ਰੱਖਦਾ ਵੈ, ਤੇ ਆਪਾਂ ਜਦੋਂ ਸਭ ਕੁਛ ਪਰਮੇਸ਼ਰ ਨੂੰ ਸੌਂਪਤਾ ਤੇ ਪਰਮੇਸ਼ਰ ਆਪਾਂ ਨੂੰ ਸ਼ਰਮਿੰਦਿਆਂ ਨਹੀਂ ਹੋਣ ਦੇਊਗਾ। ਹਾਲੇਲੂਇਆ। ਉਹ ਕਹਿੰਦਾ ਸ਼ਰਮਿੰਦੇ ਉਹ ਹੋਣਗੇ ਜਿਹੜੇ ਤੁਹਾਨੂੰ ਤੰਗ ਕਰਨਗੇ, ਕਹਿੰਦਾ ਮੈਂ ਤੁਹਾਨੂੰ ਸ਼ਰਮਿੰਦਿਆਂ ਨਹੀਂ ਹੋਣ ਦੇਣਾ। ਪਰ ਆਪਾਂ ਚਟਾਨ ਵਾਂਗੂ ਆਪਾਂ ਦ੍ਰਿੜ ਹੋਣਾ, ਇਹ ਨਹੀਂ ਗਾ ਵੀ ਆਪਾਂ ਵੀ ਡਿੱਗ ਪਏ, ਬਸ ਹੁਣ ਤਾਂ ਮੈਨੂੰ ਕਿਸੇ ਨੇ ਕੁਛ ਕਹਿ ਤਾ, ਹੁਣ ਤਾਂ ਮੈਂ ਪ੍ਰਭੂ ਨੂੰ ਛੱਡਣ ਲੱਗਾ, ਹੁਣ ਤਾਂ ਮੈਂ ਪਹਿਲੇ ਕੰਮ ਕਰਨ ਲੱਗਾ। ਨਹੀਂ, ਉਹਨੇ ਆਪਾਂ ਨੂੰ ਚੁਣਿਆ, ਕੋਈ ਸੋਚ ਸਮਝ ਕੇ ਚੁਣਿਆ ਮੈਂ। ਹਾਲੇਲੂਇਆ। ਹਾਲੇ ਦੁਨੀਆ ਬਹੁਤ ਔਖੀ ਪਈ ਹੈ। ਹਾਲੇਲੂਇਆ। ਉਹਨੇ ਆਪਾਂ ਨੂੰ ਵੱਖਰੇ ਕੀਤਾ, ਚੁਣਿਆ ਮੈਂ, ਆਪਣੇ ਕੋਲ ਪਤਾ ਨਹੀਂ ਪਰਮੇਸ਼ਰ ਨੇ ਕਿੱਡੇ ਕਿੱਡੇ ਕੰਮ ਕਰਾਉਣੇ ਆ। ਹਾਲੇਲੂਇਆ, ਹਾਲੇਲੂਇਆ। ਡਰਨਾ ਨਹੀਂ ਗਾ। ਡਰਨਾ ਕਿਹਦੇ ਕੋਲ? ਕਿਹਦੇ ਕੋਲ ਡਰਨਾ? ਪਰਮੇਸ਼ਰ ਤੋਂ ਡਰਿਆ ਕਰੋ। ਮੈਂ ਕੋਈ ਮਾੜਾ ਕੰਮ ਨਾ ਕਰਾਂ, ਮੈਨੂੰ ਪਰਮੇਸ਼ਰ ਨਾ ਕਿਤੇ ਉਹਦਾ ਸਰਾਪ ਆ ਜਾਵੇ, ਕਿਤੇ ਮੈਂ ਆਹ ਕੰਮ ਨਾ ਕਰਾਂ, ਮੈਨੂੰ ਪਰਮੇਸ਼ਰ ਨਾ ਮੇਰੇ 'ਤੇ ਗੁੱਸੇ ਹੋ ਜੇ। ਦੁਨੀਆ ਤੋਂ ਨਹੀਂ ਡਰਨਾ ਗਾ। ਹਾਲੇਲੂਇਆ। ਉਹ ਤੋਂ ਡਰਿਆ ਕਰੋ। ਆਪਾਂ ਦੁਨੀਆ ਤੋਂ ਡਰਦੇ ਰਹਿੰਦੇ ਹਾਂ, ਪਰਮੇਸ਼ਰ ਤੋਂ ਤਾਂ ਡਰਦੇ ਹੀ ਨਹੀਂ ਗੇ। ਦੁਨੀਆ ਤੋਂ ਡਰਦੇ ਹਾਂ, ਜੇ ਮੈਂ ਚਰਚ ਜਾਣ ਲੱਗ ਗਈ ਜਾਂ ਲੱਗ ਗਿਆ, ਮੇਰੇ ਰਿਸ਼ਤੇਦਾਰ ਗੁੱਸੇ ਹੋ ਜਾਣਗੇ, ਜੇ ਮੈਂ ਮੈਕ ਮੂਹਰੇ ਖੜ੍ਹ ਗਈ ਮੇਰੇ ਫਲਾਨੇ ਗੁੱਸੇ ਹੋਣਗੇ। ਨਹੀਂ, ਆਪਾਂ ਪਰਮੇਸ਼ਰ ਤੋਂ ਡਰਨਾ ਵੈ। ਹਾਲੇਲੂਇਆ। ਉਹਦੇ ਭੈ 'ਚ ਰਹਿਣਾ। ਪਰਮੇਸ਼ਰ ਜੀ ਤੇ ਤੂੰ ਨਾ ਮੇਰੇ 'ਤੇ ਗੁੱਸੇ ਜੇ, ਮੈਂ ਤੇਰੇ ਵਾਲੇ ਕੰਮ ਕਰ। ਜੇ ਆਪਾਂ ਸਰੀਰ ਹੀ ਉਹਨੂੰ ਸੌਂਪਤਾ, ਫਿਰ ਇਹਦੇ 'ਤੇ ਆਪਣਾ ਥੋੜ੍ਹੀ ਹੱਕ ਹੈ, ਪਰਮੇਸ਼ਰ ਦਾ ਹੱਕ ਹੈ। ਹਾਲੇਲੂਇਆ। ਉਹ ਜਿਵੇਂ ਚਲਾਉਂਦਾ ਉਵੇਂ ਹੀ ਚੱਲਣਾ ਆਪਾਂ ਤਾਂ। ਹਾਲੇਲੂਇਆ। ਹੁਣ ਕਿਹਾ ਕਰੋ, ਪਰਮੇਸ਼ਰ ਸੱਚਮੁੱਚ ਮੇਰੇ ਜੀਵਨ 'ਚ ਤੇਰੀ ਮਰਜ਼ੀ ਪੂਰੀ ਹੋਵੇ। ਪਰਮੇਸ਼ਰ ਮੈਂ ਆਪਦੀ ਇੰਨੀ ਉਮਰ ਐਵੇਂ ਹੀ ਖਰਾਬ ਕਰ ਲਈ, ਮੈਂ ਆਪਦੇ ਮਗਰ ਹੀ ਆਪਦੇ ਮੱਤ 'ਤੇ ਤੁਰਦੀ ਰਹੀ। ਹੁਣ ਪਰਮੇਸ਼ਰ ਮੈਂ ਤੈਨੂੰ ਜ਼ਿੰਦਗੀ 'ਤੇ ਜਿਵੇਂ ਤੂੰ ਮੈਨੂੰ ਚਲਾਵੇਂਗਾ ਪਰਮੇਸ਼ਰ, ਮੈਂ ਉਵੇਂ ਹੀ ਚੱਲੂੰਗੀ। Hallelujah, hallelujah.